ਇੱਕ ਹੋਰ ਗੱਲ ਖੁਸ਼ੀ ਦੀ ਹੈ ਕਿ ਬਾਬਾ ਮਹਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਕਿ ਆਹ ਸੜਕ ਜੋ ਟੁੱਟੀ ਪਈ ਹੈ, ਉਸ ਦਾ ਕੁਛ ਨਾ ਕੁਛ ਕੀਤਾ ਜਾਵੇ।
ਸਰਪੰਚ ਸਾਹਿਬ ਲਓ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ।
ਇੱਧਰ ਝਾਂਗੜ ਵਾਲ ਮਾਰੋ, ਆ ਦੇਖੋ, ਆ ਦੇਖੋ, ਇੱਧਰ ਮਾਰੋ, ਛਾੜ ਆ ਛਾੜ ਝੁੰਡ ਕਰਕੇ ਇਹ ਕਰ ਰਹੇ ਸਾਫ ਸਫਾਈ, ਝੁੰਡ ਕਰਕੇ।
ਇਹ ਆਪਣੇ ਆਪਣੇ ਦੇ ਗਾਂਹ ਕਰ ਲਓ ਭਾਵੇਂ। ਪੂਰਾ ਦਿਨ ਵਧੀਆ ਪਹੁੰਚੇ ਭਾਈ ਸਾਹਿਬ ਹਰਪ੍ਰੀਤ ਜੀ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਉਹ ਵੀ ਵਧੀਆ ਸੇਵਾਵਾਂ ਵੀ ਦਿੰਦੇ ਹਨ, ਜਿਹੜੇ ਸਾਨੂੰ ਪੁੱਛਦੇ ਹਨ, ਹੋਰ ਕਾਰਜ ਸਮਾਜ ਦੇ ਜਿਹੜੇ ਹਨ, ਵਧੀਆ ਤੋਂ ਵਧੀਆ ਉਹ ਕਾਰਜ ਕਰਦੇ ਹਨ।
ਤੁਸੀਂ
ਬਸ ਬਸ ਬਸ।
ਔਰ ਦੇਖੋ, ਜਿਹੜੇ ਦਰਖਤ ਨਹੀਂ ਕੱਟੇ ਉਹ ਕਿੰਨੇ ਨੀਵੇਂ ਹਨ। ਜਦੋਂ ਕੋਈ ਬੱਸ, ਟਰੱਕ, ਸਕੂਲ ਵਾਲੀ ਗੱਡੀ ਲੰਘਦੀ ਹੈ, ਉਹਨਾਂ ਦੇ ਨਾਲ ਕੱਟੇ ਹਨ। ਆਹ ਦੇਖੋ ਕਿੰਨੇ ਨੀਵੇਂ ਹਨ।
ਹੈਲੋ।
ਉਹਨੂੰ ਪਾਇਆ ਕਰੋ ਹੱਥ, ਦੂਰ ਬੜੀ ਪਾਉਂਦੇ ਹੋ।
ਮਹਾਰਾਜ, ਕੀ ਹਾਲ ਚਾਲ ਹੈ? ਜਰਨੈਲ ਸਿੰਘ ਜੀ।
ਜਾਣ ਵਾਲਿਆਂ ਜੋ ਮੇਨ ਰਸਤਾ ਹੈ, ਉਹ ਇਹ ਸੰਗਤਾਂ
ਆਹੋ ਜੀ, ਵਾਹ ਜੀ ਵਾਹ, ਧੰਨ ਭਾਗ, ਧੰਨ ਭਾਗ।
ਸਰਪੰਚ ਸਾਹਿਬ ਆ ਗਏ।
ਦੇ ਹੁਮ ਹਮਾ ਕੇ ਨਿਕਾਸ ਕਰ ਰਹੀਆਂ ਹਨ ਅਤੇ ਜੋ ਵੀ ਲੱਕੜ ਵੱਢੀ ਕਰਮ ਸਿੰਘ ਜੀ ਹੋਤੀ ਮਰਦਾਨ ਲੰਗਰਾਂ ਦੀ ਸੇਵਾ ਵਾਸਤੇ ਕੀਤੀ ਜਾਂਦੀ ਹੈ।
ਵਾਹ, ਵਧੀਆ ਵਧੀਆ ਸਾਹਿਬ, ਤੁਸੀਂ ਸੁਣਾਓ।
ਇਹ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ, ਕਿਉਂਕਿ ਸਾਰਿਆਂ ਦਾ ਫਰਜ਼ ਬਣਦਾ ਹੈ, ਜਿੱਥੇ ਰੁੱਖ ਲਾਉਣੇ ਬਹੁਤ ਜ਼ਰੂਰੀ ਹਨ, ਉੱਥੇ ਰੁੱਖਾਂ ਦੀ ਸੰਭਾਲ ਕਰਨੀ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਰੁੱਖ ਹਨ, ਕਿਉਂਕਿ ਕੋਈ ਬੱਚਾ ਜੰਮਣ ਵਾਲਾ ਹੁੰਦਾ ਹੈ, ਉਸ ਨੂੰ ਜੋ ਫਲ ਫਰੂਟ ਖਿਲਾਇਆ ਜਾਂਦਾ ਹੈ, ਉਹ ਵੀ ਇਹਨਾਂ ਦਰਖਤਾਂ ਤੋਂ ਮਿਲਦਾ ਹੈ।
ਜਾਂਦੇ ਜਾਂਦੇ ਪੈ ਗਿਆ, ਪੈ ਗਿਆ, ਪੈ ਗਿਆ। ਦੇਖੋ ਨਾ, ਵਾਹ ਜੀ ਵਾਹ, ਵਾਹ।
ਜਦੋਂ ਬੱਚਾ ਜੰਮ ਪੈਂਦਾ ਹੈ, ਜੋ ਵੀ ਉਹਦੇ ਵਾਸਤੇ, ਅਤੇ ਮਰਨ ਤੋਂ ਬਾਅਦ ਜਦੋਂ ਇਸ ਦੇਹ ਦਾ।
ਉਹ ਸੇਵਾ ਦੀ ਗੱਲ ਹੈ, ਸੇਵਾ ਤੇ ਇੱਕ ਸੇਵਾ ਹੈ। ਮੈਂ ਉਹ ਫਲਵਾੜੀ ਜਿਹੜੇ ਮੇਰੇ ਉੱਥੇ ਜਿਹੜੇ ਹੈਗੇ ਆ ਮੇਰੇ ਸਰਦਾਰ ਸੁਖਵਿੰਦਰ ਸਿੰਘ ਜੀ, ਮੈਂ ਉਹਨਾਂ ਕੋਲ ਬੇਨਤੀ ਕਰਕੇ ਛੁੱਟੀ ਲਈ ਹੈ ਤਿੰਨ ਚਾਰ ਦਿਨ ਦੀ ਕਿ ਮੈਂ ਹਰ ਸਾਲ ਇਸ ਰੋਡ ਤੇ ਜ਼ਰੂਰ ਸੇਵਾ ਕਰਦਾ ਤੇ ਮੈਂ ਇਸ ਵਾਰ ਵੀ ਜਾਣਾ, ਤੇ ਉਹਨਾਂ ਨੇ ਇਸ ਮੇਰੀ ਬੇਨਤੀ ਨੂੰ ਪ੍ਰਵਾਨ ਕੀਤਾ ਔਰ ਮੈਂ ਤਿੰਨ ਚਾਰ ਦਿਨ, ਚਾਰ ਪੰਜ ਦਿਨ, ਜਿੰਨੇ ਵੀ ਮੇਰੇ ਕੋਲ ਵੱਧ ਤੋਂ ਵੱਧ ਲੱਗੇ ਸੇਵਾ ਕਰਨੀ ਹੈ। ਇਹ ਨਿਸ਼ਕਾਮ ਸੇਵਾ ਬਹੁਤ ਦੇਰ ਤੋਂ, ਦੋ ਤਿੰਨ ਸਾਲ ਤੋਂ ਸ਼ੁਰੂ ਹੋਈ ਹੈ ਸਰਦਾਰ ਸੁਖਦੇਵ ਸਿੰਘ ਵੱਲੋਂ, ਦਾਸ ਵੱਲੋਂ, ਹੋਰ ਵੀ। ਇਸ ਵਾਰ ਬੰਦੇ ਕਾਫੀ ਰਲ ਗਏ, ਇਸ ਵਾਰ ਸੇਵਾ 'ਚ ਬੰਦੇ ਕਾਫੀ ਰਲ ਗਏ। ਇਹ ਹੌਲੀ ਹੌਲੀ ਸੇਵਾ ਜਿਹੜੀ ਵੱਧਦੀ ਜਾਊਗੀ। ਇਹ ਨਿਸ਼ਕਾਮ ਸੇਵਾ, ਇਹਦੇ ਵਿੱਚ ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ, ਕਿਸੇ ਗੱਲ ਦਾ ਨਾ ਦੇਸ਼ ਵਿਦੇਸ਼ ਤੋਂ ਕੋਈ ਪੈਸਾ ਦੇਣ ਦੀ ਲੋੜ ਨਹੀਂ। ਇਹ ਹਰ ਕੰਮ ਆਪਣਾ ਆਪੇ ਕਰ ਲੈਂਦੇ, ਬਿਲਕੁਲ ਕਿਸੇ ਨੂੰ ਦੁੱਖੀ ਦੇਣ ਦੀ ਲੋੜ ਨਹੀਂ। ਦੇਸ਼ ਵਿਦੇਸ਼ ਲੋਕਲ ਇਹ ਪੈਸੇ ਦੇਣ ਦੀ ਲੋੜ ਨਹੀਂ। ਹਰ ਮਸ਼ੀਨਰੀ ਇਹ ਖੁਦ ਖਰੀਦ ਸਕਦੇ ਆ ਔਰ ਖਰੀਦ ਲੈਂਦੇ ਆ, ਸੌਖੇ ਆ ਘਰਾਂ ਤੋਂ, ਇਦਾਂ ਦੀ ਕੋਈ ਮੁਸ਼ਕਲ ਨਹੀਂ। ਜਦੋਂ ਕੋਈ ਲੋੜ ਹੋਊ ਫਿਰ ਗੱਲ ਦੱਸਾਂਗੇ। ਸੋ ਇਹ ਵੀ ਇਹਨਾਂ ਨੇ ਜੋ ਵੀ ਉਪਰਾਲੇ ਕੀਤੇ ਆ, ਉਹ ਬਹੁਤ ਵਧੀਆ ਸ਼ਲਾਘਾਯੋਗ ਕਦਮ ਵਾਲੇ ਕੀਤੇ ਆ। ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ। ਇਸ ਤਰ੍ਹਾਂ ਹੀ ਹਰ ਹਰ ਪਿੰਡ ਵਿੱਚ ਇਸ ਤਰ੍ਹਾਂ ਜਿਹੜਾ ਆਲਾ ਦੁਆਲਾ ਭੰਗ ਬੂਟੀ, ਦਰਖਤ ਵਾਧੂ ਘਾਟੂ ਜਿਹੜੇ ਆ, ਉਹਨਾਂ ਦੀ ਛੰਗਾਈ ਕੀਤੀ ਜਾਵੇ, ਲੁੱਟਾਂ ਖੋਹਾਂ ਤੋਂ ਬਚਿਆ ਜਾਵੇ।
ਇਹਨਾਂ ਦਾ ਬਹੁਤ ਫਾਇਦਾ, ਜਿੱਦਾਂ ਉਹ ਸੁਖਦੇਵ ਸਿੰਘ ਜੀ ਨੇ ਦੱਸਿਆ ਹੈਗਾ ਕਿ ਇਹ ਚ- ਜਿਹੜਾ ਝੰਡ ਝੁੰਡ ਬਣੇ, ਇਹਦਾ ਕਰਕੇ ਲੁੱਟਾਂ ਖੋਹਾਂ ਹੁੰਦੀਆਂ, ਇਹ ਬਹੁਤ ਫਾਇਦਾ ਹੋਊਗਾ। ਹੁਣ ਦੂਰੋਂ ਬੰਦਾ ਦਿਖਦਾ, ਕੋਈ ਬੀਬੀ ਭਾਈ ਬੜੇ ਆਰਾਮ ਨਾਲ ਜਾ ਸਕਦਾ। ਬਾਕੀ ਪ੍ਰੀਮਿਕਸ ਪੈ ਰਹੀ ਹੈ, ਇਹ ਸੜਕ ਦੀ ਕਾਇਆ ਕਲਪ ਹੋ ਰਹੀ ਹੈ। ਸੋ ਬੜੀ ਸੰਤਾਂ ਦੀ ਕਿਰਪਾ, ਬਾਬਾ ਰੋਸ਼ਨ ਸਿੰਘ ਦੀ, ਬਾਬਾ ਕਰਮ ਸਿੰਘ ਦੀ, ਬਾਬਾ ਹੋਰ ਮਹਾਂਪੁਰਸ਼ਾਂ ਦੀ ਬਹੁਤ, ਬਾਬਾ ਤਰਲੋਕ ਸਿੰਘ ਦੀ ਬਹੁਤ ਬਹੁਤ ਕਿਰਪਾ ਉਹਨਾਂ ਦੀ ਮਹਾਂਪੁਰਸ਼ਾਂ ਦੀ। ਇਹ ਸੰਗਤ ਜਿਹੜੀ ਹੈ ਬੜੀ ਸ਼ਰਧਾ ਨਾਲ ਉਹਨਾਂ ਦੇ ਚਰਨਾਂ 'ਚ ਸੇਵਾ ਨਿਭਾਉਂਦੀ ਹੈ। ਉਹਨਾਂ ਨਾਲ ਵੱਲੋਂ ਸੇਵਾਦਾਰਾਂ ਨੂੰ ਬਹੁਤ ਸਹਿਯੋਗ ਦਿੱਤਾ ਜਾਂਦਾ। ਸੋ ਬਾਲਣ ਵੀ ਸਾਰਾ ਉੱਥੇ ਜਾਂਦਾ। ਸੋ ਇਹ ਸੰਗਤਾਂ ਦੀ, ਇਹਨਾਂ ਬੱਚਿਆਂ ਦੀ ਜਿਹੜੀ ਇਹ ਸੇਵਾ ਹੈ। ਸੋ ਪਰ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਹਰ ਵਾਰ ਸੇਵਾ ਦਾ ਮੌਕਾ ਦਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਜਿਹੜੀ ਨਿਸ਼ਕਾਮ ਸੇਵਾ ਸੁਸਾਇਟੀ ਜਿਹੜੀ ਅਹ, ਬਹੁਤ ਵਧੀਆ ਜਿਹੜੇ ਉਪਰਾਲੇ ਕਰਕੇ ਜਿਹੜੀ ਸੇਵਾ, ਨਿਰੰਤਰ ਸੇਵਾ ਆਪਾਂ ਕਹਿ ਸਕਦੇ ਜਿਹੜੀ ਕਰ ਰਹੀ ਹੈ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਹੋ।
ਭਾਜੀ, ਐਪਰੀਸ਼ੀਏਟ ਕਰਦਾ ਮੈਂ ਸਾਰਿਆਂ ਦਾ। ਮੈਂ ਨਾ ਇੰਗਲੈਂਡ ਗਿਆ ਸੀ ਪਿਛਲੇ ਦਸ ਕੁ ਦਿਨ ਪਹਿਲੇ, ਉੱਥੋਂ ਆਇਆ ਤੇ ਉਹ ਗੋਰਿਆਂ ਦੇ ਵਿੱਚ ਇਹ ਰੁਝਾਨ ਹੈ ਤੇ ਇਹ ਸਾਰਿਆਂ ਦੇ ਸਾਡੇ ਫਰਜ਼ ਬਣਦਾ। ਤੇ ਉਹ ਮੈਂ ਇੱਥੇ ਆ ਕੇ ਦੇਖਿਆ, ਉਹ ਜੋ ਡਾਕਟਰ ਸਾਹਿਬ, ਸਾਡੇ ਐਸਪੀ ਸਾਹਿਬ, ਸਾਰਿਆਂ ਨੇ ਉਹ ਜੋ ਕੀਤਾ ਮੁੱਦਾ ਅ, ਚੱਕਿਆ ਤੇ ਮੈਂ ਬੜਾ ਖੁਸ਼ ਹੋਇਆ ਹੈਗਾ। ਤੇ ਮੈਂ ਇਹਨਾਂ ਨੂੰ ਕਿਹਾ, ਮੈਂ ਰਾਤ ਦਿਨ ਹੀ ਤੁਹਾਡੀ ਸੇਵਾ ਵਿੱਚ ਹਾਜ਼ਰ ਹੈਗਾ ਤੇ ਜਿੱਥੇ ਕਹੋਗੇ ਤੁਸੀਂ ਹਾਜ਼ਰ ਹਾਂ। ਤੇ ਤੁਹਾਡਾ ਵੀ ਐਪਰੀਸ਼ੀਏਟ ਕਰਦਾ ਤੇ ਇਹ ਜਿਹੜੀ ਤੁਸੀਂ ਜਿਹੜੀ ਵੀਡੀਓ ਕਰ ਰਹੇ ਹੋ ਤੇ ਮੈਂ ਸਾਰੇ ਤੇ ਵਾਇਰਲ ਵੀ ਕਰਾਂਗਾ, ਸਾਰੇ ਸੁਚੇਤ ਹੋਣਗੇ ਤੇ ਅਸੀਂ ਰਾਤ ਦਿਨ ਹਾਜ਼ਰ ਹਾਂ ਭਾਜੀ।
ਤੁਹਾਨੂੰ ਅੱਜ ਕਿਹੜੀ ਕਿਹੜੀ ਸੇਵਾ ਜਿਹੜੀ ਤੁਹਾਡੇ ਵੱਲੋਂ ਚੱਲ ਰਹੀ ਹੈ ਤੇ ਕਿਹੜੀ ਸੁਸਾਇਟੀ ਜਿਹੜੀ ਹੈ ਇਹ ਕਰਵਾ ਰਹੀ ਹੈ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ ਤੇ ਕਿੱਥੇ ਸੇਵਾ ਚੱਲਦੀ ਪਈ ਹੈ ਜੀ?
ਹਾਂਜੀ। ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਦੇਖੋ, ਬ- ਕਹਿੰਦੇ ਨੇ ਮਹਾਰਾਜ ਕਹਿੰਦੇ ਆ ਵੀ ਉਦਮ ਕਰੇਂਦਿਆਂ ਜੀਓ ਤੂੰ, ਉਦਮ ਕਰੇਂਦਿਆਂ ਜੀਓ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਸੋ ਗੁਰੂ ਪਿਆਰਿਓ, ਦੇਖੋ ਬੜੇ ਉਤਸ਼ਾਹ ਦੇ ਨਾਲ, ਬੜੇ ਉਮਾਹ ਦੇ ਨਾਲ ਇਹ ਸੇਵਾਦਾਰ ਜੋ ਨਿਸ਼ਕਾਮ ਸੇਵਾ ਕਰ ਰਹੇ ਹਨ। ਕੋਈ ਦੁੱਧ ਦੀ ਸੇਵਾ ਕਰ ਰਿਹਾ, ਕੋਈ ਪਾਣੀ ਦੀ, ਕੋਈ ਆ ਕਾਂਟ ਛਾਂਟ ਦੀ ਕਰ ਰਿਹਾ। ਦੇਖੋ ਗੁਰੂ ਪਿਆਰਿਓ, ਤੇ ਹੁਣ ਇਹ ਕਾਂਟ ਛਾਂਟ ਤੋਂ ਬਾਅਦ ਇੱਕ ਮਸ਼ੀਨ ਲਿਆਉਣੀ ਆਪਾਂ ਘਾਹ ਕੱਟਣ ਵਾਲੀ। ਗੁਰੂ ਪਿਆਰਿਓ, ਇਹ ਸੜਕ ਆਪਾਂ ਸੁੰਦਰ ਬਣਾਉਣੀ ਹੈ ਤੇ ਮਕਸੂਦਪੁਰ ਪਿੰਡ ਵਾਲਿਆਂ ਨੇ ਕਹਿ ਦਿੱਤਾ ਵੀ ਅਸੀਂ ਇਹ ਕਲੀ ਦੀ ਨੀ- ਹੁਣ ਸ਼ਨੀਵਾਰ ਤੋਂ ਕਲੀ ਦੀ ਸੇਵਾ ਕਰਨੀ ਹੈ। ਬੂਟਿਆਂ ਨੂੰ ਕਲੀ ਦਾ ਕਰਕੇ, ਘਾਹ ਘਾਹ ਦੀ ਕਾਂਟ ਛਾਂਟ ਕਰਕੇ, ਬੂਟਿਆਂ ਦੀ ਕਾਂਟ ਛਾਂਟ ਕਰਕੇ ਵਧੀਆ ਸੜਕ ਬਣਾਉਣੀ ਹੈ। ਸੋ ਗੁਰੂ ਪਿਆਰਿਓ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆ ਸਾਰੇ ਉਤਸ਼ਾਹ ਦੇ ਨਾਲ ਕਰ ਰਹੇ ਆ। ਇਹ ਨਹੀਂ ਵੀ ਕੋਈ ਬੱਦਾ ਰੁੱਧੀ ਕੰਮ ਕਰ ਰਿਹਾ ਵਾ, ਉਤਸ਼ਾਹ ਦੇ ਨਾਲ ਸਾਰੇ ਕੰਮ ਤੇ ਸਾਰੇ ਟਾਈਮ ਨਾਲ ਆ ਜਾਂਦੇ ਹਨ।
ਇਹ ਸਰਦਾਰ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਇਹ ਸੜਕ ਨੂੰ ਇੱਥੇ ਰੁਲਦੀ ਫਿਰਦੀ ਨੂੰ, ਟੁੱਟੀ ਹੋਈ ਨੂੰ?
ਕਾਫੀ ਦੇਰ ਹੋ ਗਈ ਜੀ।
ਬਰਸੀ ਵੀ ਆਉਣ ਜਾ ਰਹੀ ਹੈ ਬਾਬਾ ਜੀ ਦੇ ਡੇਰੇ ਦੀ।
ਹਾਂਜੀ ਹਾਂਜੀ ਇਹ ਗੁਰੂ ਪਿਆਰੇ, ਗੱਲ ਇਹ ਹੈ ਜੀ ਵੀ ਇੱਥੇ ਝੁੰਡ ਬਣੇ ਸੀ। ਦੇਖੋ, ਇੱਥੇ ਵਾਰਦਾਤਾਂ ਵੀ ਕਈ ਹੋ ਚੁੱਕੀਆਂ ਹਨ ਤੇ ਮੋਬਾਈਲ ਖੋਏ ਜਾਂਦੇ, ਵਾਲੀਆਂ ਖੋਹੀਆਂ ਜਾ ਰਹੀਆਂ ਹਨ। ਇਹ ਝੁੰਡ ਵੀ ਖਤਮ ਕੀਤੇ ਹਨ ਤੇ ਦੇਖੋ ਹੁਣ ਦੂਰ ਤੋਂ ਬੰਦਾ ਦੇਖ ਜਾਂਦਾ ਹੈ, ਕਿੰਨੀ ਸਾਫ਼ ਸੁਥਰੀ ਸੜਕ ਬਣ ਗਈ ਹੈ। ਸੋ ਗੁਰੂ ਪਿਆਰਿਓ, ਬਾਬਾ ਮਹਿੰਦਰ ਸਿੰਘ ਜੀ ਨੇ ਵੀ ਦੇਖੋ ਆ ਟੋਏ ਦੀ ਕਹਿੰਦੇ ਪ੍ਰੀਮਿਕਸ ਪਵਾ ਦਾਂਗੇ, ਉਹ ਵੀ ਥੋੜੇ ਦਿਨਾਂ ਤੱਕ ਪ੍ਰੀਮਿਕਸ ਪੈ ਜਾਣੀ ਹੈ ਤੇ ਕਲੀ ਵੀ ਹੋ ਜਾਣੀ ਹੈ ਤੇ ਘਾਹ ਦੀ ਕਾਂਟ ਛਾਂਟ ਵੀ ਆਲੇ ਦੁਆਲੇ ਕਰ ਦੇਣੀ ਹੈ। ਵਧੀਆ ਜਰਨੈਲੀ ਸੜਕ ਬਣਾ ਦੇਣੀ ਇਹਨੂੰ।
ਜਿਹੜੀ ਤੁਸੀਂ ਸੇਵਾ ਸ਼ੁਰੂ ਕੀਤੀ ਸੀ, ਕਿੱਥੋਂ ਸ਼ੁਰੂ ਕੀਤੀ ਸੀ ਉਦੋਂ ਜਦੋਂ?
ਨਵੀਂ ਸੁਸਾਇਟੀ
ਇਹ ਗੁਰੂ ਪਿਆਰਿਓ ਵੀ ਸਾਰੇ ਰਲ ਮਿਲ ਕੇ ਪਿੰਡ ਆਲੇ ਦੁਆਲੇ ਦੇ, ਪਿੰਡ ਟਾਂਡੀ ਤੋਂ ਲੈ ਕੇ ਆਹ ਚੋਗਾਵਾਂ, ਚੋਗਾਵੇਂ ਤੋਂ ਨਡਾਲਾ, ਹਬੀਬਵਾਲ ਤੋਂ ਮੰਡ ਤੇ ਇੱਥੋਂ ਹੁਣ ਆਹ ਡੇਰਾ ਬਾਬਾ ਕਰਮ ਸਿੰਘ ਜਿਹੜਾ ਰੋਡ ਜਾਂਦਾ, ਇਹਦੀ ਸ਼ੁਰੂ ਕੀਤੀ ਹੈ। ਤੇ ਇਹ ਸਾਰੇ ਸੇਵਾਦਾਰ ਆਪਣੇ ਸਰਪੰਚ ਸਾਹਿਬ ਵੀ ਵਲਦੇ ਵੀ ਆਏ ਆ, ਦੇਖੋ ਜੀ, ਮੈਂਬਰ ਸਾਹਿਬ ਵੀ ਵਲਦੇ ਆਏ ਆ, ਹੋਰ ਆਪਣੇ ਭਾਈ ਲਖਵਿੰਦਰ ਸਿੰਘ ਜੀ ਲੱਕੀ ਪਿੰਡ ਵੀ ਤੋਂ ਆਏ ਆ, ਡਾਕਟਰ ਜਰਨੈਲ ਸਿੰਘ, ਸਾਰੇ ਹੀ ਜਿਹੜੇ ਮਾਸਟਰ ਬਲਵਿੰਦਰ ਸਿੰਘ ਜੀ, ਸਰ ਬਲਵਿੰਦਰ ਸਿੰਘ ਜੀ, ਦੇਖੋ ਦੁੱਧ ਦੀ ਸੇਵਾ ਕਰਨ ਨਾਲ ਬੱਕਰੀ ਦਾ ਦੁੱਧ ਵੀ ਆਉਂਦਾ ਇੱਥੇ ਤੇ ਨਾਲ ਮੱਝ ਦਾ ਦੁੱਧ ਵੀ ਆਉਂਦਾ ਗੁਰੂ ਪਿਆਰਿਓ। ਹੈ ਭਾਵ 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 ਕਹਿਣ ਦਾ ਕੀ ਹੈ ਵੀ ਭਾਵ ਪੁਰਾਣਾ ਸੱਭਿਆਚਾਰ ਆਪਾਂ ਭੁੱਲਣਾ ਨਹੀਂ ਹੈ।
ਨਿਸ਼ਕਾਮ ਲੰਗਰ ਦੀ ਵੀ ਸੇਵਾ ਚੱਲਦੀ ਹੈ।
ਹਾਂ, ਮੈਂ- ਮੈਂ ਕਿਹਾ ਕਿਆ ਬਾਤ ਆ, ਬੜੇ ਉਮਾਹ ਦੇ ਨਾਲ। ਹਾਂਜੀ, ਬੱਕਰੀ ਦਾ ਦੁੱਧ ਹੁਣ ਤਾਜ਼ਾ ਤਾਜ਼ਾ ਇਹਨਾਂ ਸਿੰਘਾਂ ਨੇ ਪੀਤਾ ਆਪਣੇ। ਹਾਂਜੀ, ਤੇ ਬੜਾ
ਇਹ ਸੜਕ ਤੁਸੀਂ ਕਲੀਅਰ ਕਰਕੇ ਉਸ ਤੋਂ ਬਾਅਦ ਕਿਹੜਾ ਟੀਚਾ ਤੁਸੀਂ ਮਿਥੋਗੇ ਆਉਣ ਵਾਲੇ ਸਮੇਂ ਦੇ ਵਿੱਚ?
ਉਹ ਉਹ ਤੋਂ ਬਾਅਦ ਆਪਾਂ ਸਾਰਿਆਂ ਸਲਾਹ ਮਨ ਸੇਵਾ ਤਾਂ ਨਾਲ ਸਲਾਹ ਕਰਕੇ ਸਾਰੇ ਆਪਾਂ ਬਾਅਦ ਦੇ ਵਿੱਚ ਕਿੱਥੇ ਆਪਾਂ ਟੀਚਾ ਕਰਨਾ ਵਾ, ਤੇ ਘਾਹ ਫੂਸ ਵੀ ਆਪਾਂ ਕੱਟਣਾ ਵਾ, ਘਾਹ ਫੂਸ ਕੱਟ ਕੇ ਉਸ ਤੋਂ ਬਾਅਦ ਵਧੀਆ ਸੜਕ ਬਣਾਉਣੀ ਹੈ।